ਨੂੰ ਜੈ ਮਸੀਹ ਦੀ। ਮੈਂ ਪ੍ਰਭੂ ਦਾ ਦਾਸ Pastor James Gill Thoba. ਸੋ ਮੈਂ ਪ੍ਰਭੂ ਦਾ ਵਚਨ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਹਰ ਇਨਸਾਨ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦਾ ਹੈ, ਉਹਦੀ ਪ੍ਰਾਰਥਨਾ ਅਹ, ਕਿਸੇ ਵੇਲੇ ਸੁਣੀ ਨਹੀਂ ਜਾਂਦੀ ਔਰ ਉਹ ਬੜੇ ਦਿਲ ਨਾਲ ਉਹਦੀ ਪ੍ਰਾਰਥਨਾ ਕਰਦਾ ਹੈ, ਬੜੇ ਧਿਆਨ ਨਾਲ ਉਹਦੀ ਪ੍ਰਾਰਥਨਾ ਕਰਦਾ ਹੈ। ਮੇਰੇ ਭੈਣ ਭਰਾਓ, ਜਦੋਂ ਅਸੀਂ ਆਪਣੇ ਅੰਦਰ ਪਾਪ ਰੱਖਾਂਗੇ, ਬਦੀ ਰੱਖਾਂਗੇ, ਤਾਂ ਪਰਮੇਸ਼ਰ ਸਾਡੀ ਪ੍ਰਾਰਥਨਾ ਕਦੇ ਵੀ ਨਹੀਂ ਸੁਣੂਗਾ। ਜੇਕਰ ਅਸੀਂ ਕਹਾਉਤਾਂ ਉਹਦਾ ਅਠਾਈ ਅਧਿਆਇ ਉਹਦੀ ਤੇਰਾਂ ਵਚਨ ਪੜ੍ਹੀਏ, ਨੀਤੀ ਵਚਨ ਨੀਤੀ ਅਠਾਈ ਅਧਿਆਇ ਉਹਦੀ ਤੇਰਾਂ ਵਚਨ ਵਿੱਚ ਵਿੱਚ ਪੜ੍ਹੀਏ ਤਾਂ ਇਦਾਂ ਲਿਖਦਾ ਹੈ, ਜਿਹੜਾ ਆਪਣੇ ਪਾਪਾਂ ਨੂੰ ਲੁਕੋ ਰੱਖਦਾ ਹੈ ਉਹਦਾ ਕੋਈ ਵੀ ਕਾਰਿਆ ਸਫਲ ਨਹੀਂ ਹੁੰਦਾ। ਸੋ ਮੇਰੇ ਭੈਣ ਭਰਾਓ, ਜੇ ਅਸੀਂ ਆਪਣੇ ਪਾਪਾਂ ਨੂੰ ਲੁਕੋ ਕੇ ਰੱਖਾਂਗੇ, ਸੋ ਪਰਮੇਸ਼ਰ ਦੇ ਅੱਗੇ ਅਸੀਂ ਆਪਣੇ ਪਾਪ ਲੁਕੋ ਕੇ ਨਹੀਂ ਰੱਖ ਸਕਦੇ, ਤੇ ਜੇ ਅਸੀਂ ਆਪਣੇ ਪਾਪਾਂ ਨੂੰ ਲੁਕੋ ਕੇ ਰੱਖਾਂਗੇ ਤੇ ਸਾਡਾ ਕੋਈ ਵੀ ਕਾਰਿਆ ਸਫਲ ਨਹੀਂ ਹੋ ਸਕਦਾ। ਜਿਸ ਤਰ੍ਹਾਂ ਦਾਊਦ ਨੇ ਆਪਣੇ ਪਾਪ ਨੂੰ ਲੁਕੋ ਕੇ ਰੱਖਿਆ, ਉਹਨੇ ਵਰਤ ਵੀ ਰੱਖਿਆ, ਉਹਨੇ ਦੁਆ ਵੀ ਕੀਤੀ, ਪਰ ਪਰਮੇਸ਼ਰ ਨੇ ਉਹਦੀ ਪ੍ਰਾਰਥਨਾ ਵੱਲ ਧਿਆਨ ਨਹੀਂ ਕੀਤਾ। ਕਿਉਂ? ਕਿਉਂਕਿ ਉਸਨੇ ਆਪਣੇ ਪਾਪ ਨੂੰ ਲੁਕੋ ਕੇ ਰੱਖਿਆ। ਉਸਨੇ ਆਪਣੇ ਨੌਕਰ ਦੀ ਪਤਨੀ ਨੂੰ ਆਪਣਾ ਬਣਾ ਲਿਆ ਤੇ ਨੌਕਰ ਨੂੰ ਮਰਵਾ ਦਿੱਤਾ। ਸੋ ਮੇਰੇ ਭੈਣ ਭਰਾਓ, ਜਦੋਂ ਅਸੀਂ ਆਪਣੇ ਕਾਰਿਆਂ ਨੂੰ, ਅਸੀਂ ਆਪਣੇ ਪਾਪਾਂ ਨੂੰ ਛੁਪਾਉਂਦੇ ਹਾਂ, ਤਾਂ ਫਿਰ ਪਰਮੇਸ਼ਰ ਸਾਡੀ ਪ੍ਰਾਰਥਨਾ ਵੱਲ ਕਦੇ ਵੀ ਧਿਆਨ ਨਹੀਂ ਕਰਦਾ ਤੇ ਉਸ ਜੋ ਵੀ ਅਸੀਂ ਕਰਨਾ ਚਾਹੁੰਦੇ ਹਾਂ ਉਹ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਅਸੀਂ ਆਪਣੇ ਅੰਦਰ ਪਾਪ ਲੁਕੋ ਕੇ ਰੱਖਦੇ ਹਾਂ। ਸੋ ਮੇਰੇ ਭੈਣ ਭਰਾਓ, ਜਿਸ ਤਰ੍ਹਾਂ ਦਾਊਦ ਨੇ ਆਪਣੇ ਪਾਪ ਨੂੰ ਲੁਕੋ ਕੇ ਰੱਖਿਆ ਤੇ ਫਿਰ ਪ੍ਰਭੂ ਦੇ ਦਾਸ ਨਥਾਨੀਅਲ ਦੇ ਦੁਆਰਾ ਉਸ ਨੂੰ ਦੱਸਿਆ ਗਿਆ ਕਿ ਜੋ ਤੂੰ ਪਾਪ ਕੀਤਾ ਹੈ ਪਹਿਲਾਂ ਉਹਨੂੰ ਮੰਨ ਤੇ ਮੰਨ ਕੇ ਛੱਡ, ਤਾਂ ਫਿਰ ਪਰਮੇਸ਼ਰ ਤੇਰੇ ਉੱਤੇ ਆਪਣੀ ਦਇਆ ਬਣਾਵੇਗਾ। ਸੋ ਮੇਰੇ ਭੈਣ ਭਰਾਓ, ਅੱਗੇ ਲਿਖਦਾ ਕਹਿੰਦਾ ਕਿ ਜਿਹੜਾ ਆਪਣੇ ਪਾਪ ਨੂੰ ਮੰਨ ਕੇ ਛੱਡ ਦਿੰਦਾ ਹੈ ਤਾਂ ਪਰਮੇਸ਼ਰ ਉਹਦੇ ਤੇ ਆਪਣੀ ਦਇਆ ਬਣਾਉਂਦਾ ਹੈ, ਉਸ ਨੂੰ ਬਹਾਲ ਕਰਦਾ ਹੈ, ਉਹਦਾ ਹਰ ਇੱਕ ਕਾਰਿਆ ਸਫਲ ਹੁੰਦਾ ਹੈ। ਸੋ ਮੇਰੇ ਭੈਣ ਭਰਾਓ, ਜੇਕਰ ਅਸੀਂ ਹਰ ਇੱਕ ਕਾਰਿਆ ਨੂੰ ਸਫਲ ਕਰਨਾ ਚਾਹੁੰਦੇ ਹਾਂ, ਚਾਹੁੰਦੇ ਹਾਂ ਕਿ ਪਰਮੇਸ਼ਰ ਅੱਗੇ ਮੈਂ ਜਦੋਂ ਵੀ ਮੈਂ ਪ੍ਰਾਰਥਨਾ ਕਰਾਂ ਤੇ ਮੇਰੀ ਪ੍ਰਾਰਥਨਾ ਜਿਹੜੀ ਆ ਪਰਮੇਸ਼ਰ ਅੱਗੇ ਸੁਣੀ ਜਾਵੇ। ਜਿਸ ਤਰ੍ਹਾਂ ਜ਼ਬੂਰ ਅਠਾਹਠ ਅਧਿਆਏ ਉਹਦੀ ਬਾਰਾਂ ਆਇਤ ਵਿੱਚ ਏਦਾਂ ਲਿਖਦਾ ਹੈ ਕਿ ਕਹਿੰਦਾ ਕਿ ਜਦੋਂ ਧਰਮੀ ਪ੍ਰਾਰਥਨਾ ਕਰਦੇ ਆ ਤੇ ਮੈਂ ਉਹਨਾਂ ਦੀ ਪ੍ਰਾਰਥਨਾ ਦੇ ਵੱਲ ਧਿਆਨ ਕਰਦਾ, ਉਹਨਾਂ ਦੀ ਸੁਣਦਾ ਹਾਂ। ਜੇਕਰ ਅਸੀਂ ਪਰਮੇਸ਼ਰ ਦੇ ਬੱਚੇ ਹਾਂ, ਪਾਪ ਨਹੀਂ ਕਰਦੇ, ਗੁਨਾਹ ਨਹੀਂ ਕਰਦੇ, ਤਾਂ ਪਰਮੇਸ਼ਰ ਸਾਡੀ ਪ੍ਰਾਰਥਨਾ ਵੱਲ ਧਿਆਨ ਕਰਦਾ ਹੈ। ਸੋ ਆਓ ਮੇਰੇ ਭੈਣ ਭਰਾਓ, ਅਸੀਂ ਆਪਣੇ ਪਾਪਾਂ ਨੂੰ ਲੁਕੋਈਏ ਨਾ, ਕਿਉਂਕਿ ਪਰਮੇਸ਼ਰ ਦੇ ਅੱਗੇ ਅਸੀਂ ਕੋਈ ਵੀ ਗੱਲ ਛੁਪਾ ਨਹੀਂ ਸਕਦੇ, ਪਰਮੇਸ਼ਰ ਦੇ ਅੱਗੇ ਅਸੀਂ ਕੋਈ ਵੀ ਗੱਲ ਅਮ, ਛੁਪਾ ਕੇ ਰੱਖ ਨਹੀਂ ਸਕਦੇ, ਕਿਉਂਕਿ ਪਰਮੇਸ਼ਰ ਹਰ ਇੱਕ ਚੀਜ਼ ਨੂੰ ਜਾਣਦਾ ਹੈ। ਕਿਉਂਕਿ ਵਚਨ 'ਚ ਲਿਖਿਆ ਹੈ, ਅਮ, ਨੀਤੀ ਵਚਨ ਕਹਾਉਤਾਂ ਪੰਦਰਾਂ ਅਧਿਆਇ ਉਹਦੀ ਤਿੰਨ ਆਇਤ ਵਿੱਚ ਲਿਖਿਆ ਹੈ, ਮੇਰੀਆਂ ਅੱਖੀਆਂ ਸਭਨੀ ਥਾਈਂ ਲੱਗੀਆਂ ਰਹਿੰਦੀਆਂ ਨੇ, ਮੈਂ ਬੁਰੇ ਨੇ ਤੇ ਭਲੇ ਨੂੰ ਵੇਖਦਾ ਰਹਿੰਦਾ ਹਾਂ। ਸੋ ਮੇਰੇ ਭੈਣ ਭਰਾਵੋ, ਜੇਕਰ ਅਸੀਂ ਸਫਲ ਹੋਣਾ ਚਾਹੁੰਦੇ ਹਾਂ, ਚਾਹੁੰਦੇ ਹਾਂ ਕਿ ਮੇਰਾ ਜੀਵਨ ਹੋਰ ਅੱਗੇ ਵਧੇ, ਤਾਂ ਮੇਰੇ ਭੈਣ ਭਰਾਵੋ, ਆਪਣੇ ਪਾਪਾਂ ਨੂੰ ਕਦੇ ਨਾ ਛੁਪਾਓ। ਅੱਜ ਹੀ ਆਪਣੇ ਪਾਪਾਂ ਨੂੰ ਪਰਮੇਸ਼ਰ ਦੇ ਅੱਗੇ ਮੰਨੋ, ਤਾਂ ਪਰਮੇਸ਼ਰ ਤੁਹਾਡੇ ਰੁਕੇ ਹੋਏ ਕੰਮਾਂ ਨੂੰ ਬਣਾਉਣ ਵਾਲਾ ਖੁਦਾ ਹੈ। ਤਾਂ ਆਓ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਦਾ ਹਾਂ। ਸਵਰਗ ਦੇ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦਾ ਹਾਂ। ਖੁਦਾਵੰਦ ਦੇ ਖੁਦਾ, ਜੋ ਅੱਜ ਤੋਂ ਤੁਸੀਂ ਵਚਨ ਦਿੱਤਾ ਕਹਾਉਤਾਂ ਅਠਾਈ ਦੇ ਉਹਦੀ ਤੇਰਾਂ ਆਇਤ ਵਿੱਚ ਕਿ ਜਿਹੜੇ ਆਪਣੇ ਪਾਪ ਲੁਕੋ ਛੱਡਦੇ ਨੇ, ਉਹਨਾਂ ਦਾ ਕੋਈ ਵੀ ਕਾਰਿਆ ਸਫਲ ਨਹੀਂ ਹੁੰਦਾ। ਤੇ ਮੇਰੇ ਪਿਤਾ ਪਰਮੇਸ਼ਰ, ਅੱਜ ਦਾ ਇਨਸਾਨ ਪ੍ਰਭੂ ਬਹੁਤ ਸਾਰੇ ਪਾਪ ਕਰ ਰਿਹਾ, ਤੇ ਮੇਰੇ ਪਿਤਾ ਪਰਮੇਸ਼ਰ, ਉਹਨਾਂ ਦੇ ਪਾਪਾਂ ਨੂੰ ਖਿਮਾ ਕਰ ਔਰ ਖੁਦਾਵੰਦ ਦੇ ਖੁਦਾ, ਉਹਨਾਂ ਨੂੰ ਪਾਪਾਂ ਤੋਂ ਰਿਹਾਇਤ ਕਰ, ਔਰ ਜਿਹੜਾ ਮੰਨ ਕੇ ਪਾਪ ਛੱਡ ਦਿੰਦਾ ਹੈ ਤੇ ਉਸ ਨੂੰ ਉੱਤੇ ਤੂੰ ਪ੍ਰਭੂ ਦਇਆ ਬਣਾਉਣਾ ਹੈ। ਤੇ ਮੇਰੇ ਖੁਦਾਵੰਦ ਦੇ ਖੁਦਾ, ਇਸ ਪ੍ਰਾਰਥਨਾ ਦੁਆਰਾ, ਇਸ ਮੈਸੇਜ ਦੇ ਦੁਆਰਾ ਪ੍ਰਭੂ ਯੀਸ਼ੂ, ਬਹੁਤ ਸਾਰੇ ਲੋਕ ਤੇਰੀ ਮਹਿਮਾ ਦਾ ਕਾਰਨ ਬਣਨ, ਯੀਸ਼ੂ ਦੇ ਸਮਰਥੀ ਨਾਮ ਦੁਆਰਾ, ਆਮੇਨ।